ਵਿਆਹ ਵਾਲੇ ਦਿਨ ਪੱਚੀ ਲੱਖ ਰੁਪਏ ਤੇ ਕਾਰ ਦੀ ਰੱਖੀ ਮੰਗ, ਰੁਪਏ ਅਤੇ ਕਾਰ ਨਾ ਦੇਣ ਤੇ ਬਰਾਤ ਲੈ ਕੇ ਆਉਣ ਤੋਂ ਕੀਤਾ ਇਨਕਾਰ। ਕਾਰ ਤੇ ਪੈਸੇ ਨਾ ਦੇਣ ਤੇ ਨਹੀਂ ਆਈ ਬਾਰਾਤ। ਲੜਕੀ ਦੇ ਪਰਿਵਾਰ ਨੇ ਕੀਤੀ ਪੁਲਿਸ ਨੂੰ ਸ਼ਿਕਾਇਤ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ। ਲੁਧਿਆਣਾ ਦੇ ਪੈਲੇਸ ਦੇ ਵਿੱਚ ਬਰਾਤ ਆਉਣੀ ਸੀ, ਪਰ ਐਨ ਮੌਕੇ ਤੇ ਪੱਚੀ ਲੱਖ ਰੁਪਏ ਤੇ ਕਾਰ ਦੀ ਮੰਗ ਨੂੰ ਲੈ ਕੇ ਬਰਾਤ ਨਹੀਂ ਪੁੱਜੀ। ਲੜਕੀ ਵਾਲਿਆਂ ਦਾ ਕਹਿਣਾ ਹੈ ਕਿ ਇੱਕ ਦਿਨ ਪਹਿਲਾਂ ਹੀ ਲੱਖ ਰੁਪਇਆ ਸ਼ਗਨ ਅਤੇ ਸਾਰੇ ਰਿਸ਼ਤੇਦਾਰਾਂ ਨੂੰ ਸੋਨੇ ਦੇ ਜੇਵਰਾਤ ਦਿੱਤੇ ਸਨ। ਵਿਚੋਲਿਆਂ ਵੱਲੋਂ ਵਿਆਹ ਵਾਲੇ ਦਿਨ ਪੈਸੇ ਅਤੇ ਕਾਰ ਦੀ ਮੰਗ ਰੱਖ ਦਿੱਤੀ ਗਈ। ਕਾਫੀ ਮਿੰਨਤਾਂ ਕਰਨ ਦੇ ਬਾਅਦ ਵੀ ਜਦ ਬਰਾਤ ਨਾ ਆਈ ਤਾਂ ਲੜਕੀ ਦੇ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ। ਕੀ ਹੈ ਇਹ ਪੂਰਾ ਮਾਮਲਾ, ਦੇਖਣ ਲਈ ਜੁੜੇ ਰਹੋ I B N seven ਤੇ ਲੁਧਿਆਣਾ ਤੋਂ ਦੀਪਕ ਰਾਜ ਦੇ ਨਾਲ।
ਮੇਰੀ ਤਾਂ ਬੇਟੀ ਘਰ ਬੈਠੀ ਆ, ਤਿਆਰ ਹੋਈ ਹੋਈ, ਸ਼ਗਨਾਂ ਦੇ ਕੱਪੜੇ ਪਾਏ ਹੋਏ। ਮੈਂ ਕਿੱਦਾਂ ਉਹਨੂੰ ਕਹਿ ਦੇਵਾਂ ਵੀ ਚੂੜਾ ਲਾ ਦੇ, ਨਹੀਂ ਲੈਂਦਾ ਮੇਰੇ ਕੋਲ ਚੂੜਾ।
ਕਿੰਨੀ ਦੇਰ ਤੋਂ ਤਿਆਰੀਆਂ ਚੱਲ ਰਹੀਆਂ ਸੀ, ਕਿੱਦਾਂ?
ਮਾਂ ਤਾਂ ਉਦੋਂ ਤੋਂ ਹੀ ਤਿਆਰੀਆਂ ਕਰਦੀ ਜਦੋਂ ਧੀ ਹੁੰਦੀ ਹੈ। ਮੈਂ ਦੋ ਸਾਲਾਂ ਤੋਂ ਤਿਆਰੀ ਕਰ ਰਹੀ ਹਾਂ ਉਹਨੂੰ, ਛੋਟੀ ਛੋਟੀ ਚੀਜ਼ ਲੈ ਕੇ ਦੇ ਰਹੀ, ਛੋਟੀ ਛੋਟੀ, ਹਰੇਕ ਮਨਪਸੰਦ ਦੀ ਚੀਜ਼ ਦੇ ਰਹੀ, ਤਿਆਰ ਸੂਟ ਕੀਤੇ ਹੋਏ, ਪੈਕ ਕੀਤੇ ਹੋਏ।
ਹੁਣ ਕੀ ਚਾਹੁੰਦੇ ਹੋ?
ਮੈਨੂੰ ਇਨਸਾਫ ਚਾਹੀਦਾ।
ਬੇਟੀ ਨੂੰ ਇਨਸਾਫ ਚਾਹੀਦਾ।
ਬਿਲਕੁਲ, ਹਾਂਜੀ।
ਮੇਰਾ ਨਾਮ ਬੋਬੀ ਸ਼ਰਮਾ ਜੀ।
ਸਰ, ਕੀ ਹੋਇਆ, ਕਿੱਥੇ ਹੋਇਆ, ਕਿਵੇਂ ਹੋਇਆ?
ਅੱਜ ਸਾਡੇ ਇਲਾਕੇ ਦੇ ਵਿੱਚ ਆਕਾਸ਼ਪੁਰੀ ਦੇ ਵਿੱਚ ਬਰਾਤ ਆਉਣੀ ਸੀਗੀ ਔਰ ਖੁਸ਼ੀਆਂ ਦਾ ਘਰ ਸੀਗਾ, ਜਿੱਥੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੋ ਰਿਹਾ ਕਿਉਂਕਿ ਉਹ ਦਹੇਜ ਦੀ ਬਲੀ ਚੜ੍ਹ ਗਿਆ। ਔਰ ਦਹੇਜ ਦੇ ਜਿਹੜੇ ਲਾਲਚੀ ਬੰਦੇ ਨੇ, ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਹੈ। ਮੁੰਡੇ ਦਾ ਨਾਮ ਰਤੇਸ਼ ਚਤਰੇਸ਼, ਉਹਦੇ ਫਾਦਰ ਦਾ ਨਾਮ ਗੋਪਾਲ, ਮੋਰਿੰਡੇ ਦੇ ਵਿੱਚ ਸ਼ੋਕਰਾ ਦੀ ਉਹਨਾਂ ਦੀ ਦੁਕਾਨ ਆ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ।
ਚਿਤਰੇਸ਼।
ਕੀ ਨਾਮ ਉਹਦਾ?
ਨਹੀਂ, ਮਸਤਾਨਾ ਮਕੈਨੀਕਲ ਵਰਕ।
ਮ ਮਸਤਾਨਾ ਮਕੈਨੀਕਲ ਵਰਕ ਦੇ ਨਾਮ 'ਤੇ ਹੈ। ਇਹ ਜਿਹੜੇ ਦਹੇਜ ਦੇ ਲਾਲਚੀ ਬੰਦੇ ਨੇ, ਅੱਜ ਅਸੀਂ ਇੱਥੇ ਆਏ ਹਾਂ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ, ਅੱਜ ਉੱਥੇ ਰੋਣਾ ਧੋਣਾ ਲੱਗਾ ਹੋਇਆ ਵਾ। ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ। ਜੇ ਅਸੀਂ ਉਹਨੂੰ ਜਾ ਕੇ ਬੁਲਾਉਂਦੇ ਹਾਂ ਕਿ ਕੋਈ ਗੱਲ ਨਹੀਂ ਬੇਟਾ, ਹੌਸਲਾ ਕਰ, ਕਿ ਅੱਜ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਹ ਦਹੇਜ ਦੇ ਲਾਲਚੀ ਬੰਦੇ ਜਿਹੜੇ ਆ, ਟਾਈਮ ਤੋਂ ਪਹਿਲਾਂ ਪਤਾ ਲੱਗ ਗਿਆ, ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ। ਲੇਕਿਨ ਫਿਰ ਵੀ ਉਹ ਬੱਚੇ 'ਤੇ ਕੀ ਬੀਤ ਰਹੀ ਹੈ ਜਿਹਦੀ ਬਰਾਤ ਨਾ ਆਈ ਹੋਵੇ ਔਰ ਲੋਕਾਂ ਨੂੰ ਜਵਾਬ ਦੇਣਾ ਪੈਂਦਾ। ਅੱਜ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਅੱਠ ਨੰਬਰ ਥਾਣੇ 'ਚ ਆਏ ਹਾਂ, ਇਹ ਡਿਮਾਂਡ ਕਰਨ ਆਏ ਹਾਂ ਕਿ ਇਹੋ ਜਿਹੇ ਦਹੇਜ ਦੇ ਲਾਲਚੀਆਂ ਨੂੰ ਸਖਤ ਤੋਂ ਸਜ਼ਾ ਸਜ਼ਾ ਦੇ ਕੇ ਕੁੜੀ ਨੂੰ ਇਨਸਾਫ ਦਿੱਤਾ ਜਾਵੇ।
ਧੰਨਵਾਦ।
ਬੇਟੀ ਦੀ ਸ਼ਾਦੀ ਸੀ ਜੀ।
ਅੱਜ?
ਅੱਜ ਬਰਾਤ ਨੇ ਆਉਣਾ ਸੀ, ਉਹ ਆਈ ਨਹੀਂ।
ਕਿਉਂ?
ਇਹੀ ਦੇ ਕੱਲ੍ਹ ਸ਼ਗਨ ਦੇ ਕੇ ਆਏ ਸੀਗੇ। ਸ਼ਗਨ ਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲੋਂ ਕੋਈ ਕਮੀ ਨਜ਼ਰ ਆਈ ਹੋਣੀ ਆ, ਜਿਹੜੀ ਕਿ ਵਿਚੋਲੇ ਦੇ ਥਰੂ ਸਾਨੂੰ ਪਤਾ ਲੱਗੀ ਪੱਚੀ ਲੱਖ ਰੁਪਏ ਨਾਲ ਕਰੇਟਾ ਗੱਡੀ ਚਾਹੀਦੀ ਆ। ਹੁਣ ਆ ਰਹੇ ਨੇ ਸਵੇਰੇ। ਮੈਂ ਕਿਹਾ ਚਲੋ ਮੈਨੂੰ ਟਾਈਮ ਤਾਂ ਦਿਓ, ਮੈਂ ਕੋਈ ਗੱਲ ਨਹੀਂ ਸੋਚ ਲੂੰਗਾ। ਫਿਰ ਜੀ ਆ ਰਹੇ ਹਾਂ, ਘਰ ਜਾ ਰਹੇ ਹਾਂ, ਬਸ ਮੁੰਡੇ ਤੇ ਬੜੀ ਤਬੀਅਤ ਖਰਾਬ ਹੋ ਗਈ, ਮੁੰਡੇ ਦੀ ਫਾਦਰ ਦੀ ਤਬੀਅਤ ਖਰਾਬ ਹੋ ਗਈ। ਅਸੀਂ ਥੱਕ ਹਾਰ ਕੇ ਉਹ ਆਏ ਨਹੀਂ ਜੀ ਹੈਗੇ। ਫਿਰ ਅਸੀਂ <clears throat> ਡੀ ਡੀ ਕੇ ਬਰਾਤ ਨੂੰ ਸਾਡਾ ਆਪਣਾ ਦੋ ਢਾਈ ਸੌ ਬੰਦਾ, ਉਹਨਾਂ ਦਾ ਤਿੰਨ ਸੌ ਬੰਦਾ ਲਿਖਾਇਆ ਹੋਇਆ, ਆਇਆ ਤਾਂ ਉਹਨਾਂ ਦਾ ਕੋਈ ਗੱਲ ਨਹੀਂ। ਅਸੀਂ ਕਿਸੇ ਨੂੰ <clears throat> ਬਹਾਨਾ ਮਾਰ ਰਹੇ ਹਾਂ ਵੀ ਮੁੰਡੇ ਦੇ ਪਿਓ ਦੀ ਤਬੀਅਤ ਖਰਾਬ ਹੋ ਗਈ, ਚੱਲ ਕੋਈ ਗੱਲ ਨਹੀਂ ਵੀ ਸ਼ਾਇਦ ਮੰਨ ਜਾਣਗੇ, ਆ ਜਾਣਗੇ, ਚਲੋ ਕੁੜੀ ਨੂੰ ਹੀ ਲੈ ਜਾਣਗੇ, ਚਲੋ ਕਾਸਾ ਲਾ ਬੈਰਨ ਜੀ। ਆ ਤਰੀਕੇ ਪਿੰਡ ਦੇ ਨਾਲ ਮੈਂ ਕੀਤਾ ਆ, ਜਾ ਕੇ ਤੁਸੀਂ ਪੁੱਛ ਸਕਦੇ ਹੋ, ਅੱਜ ਦਾ ਵਿਆਹ ਉੱਥੇ ਰੱਖਿਆ ਹੋਇਆ ਸੀਗਾ। ਕਾਰਡ ਡੱਬਾ ਸਾਰਾ ਕੁਝ, ਜਦ ਵਿਆਹ ਹੀ ਅੱਜ ਹੈ ਤਾਂ ਬੰਦੇ ਨੇ ਕੀ ਸਾਰਾ ਕੁਝ ਵੰਡਿਆ ਹੋਵੇ ਔਰ ਆਹ ਹਾਲ ਹੋ ਜਾਵੇ ਬੰਦੇ ਨਾਲ, ਬੰਦੇ ਤੇ ਕੀ ਬੀਤੂਗੀ। ਆਹ ਅੱਜ ਹਾਲ ਹੋਇਆ ਜੀ ਸਾਡੇ ਨਾਲ।
ਬੜਾ ਸੁਪਨੇ ਸੰਜੋਏ ਹੋਏ ਨੇ, ਬੜਾ ਕੁਝ ਸੋਚਿਆ ਹੋਣਾ।
ਆਹ ਦੇਖੋ ਜੀ, ਕੁੜੀ ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਨਾ ਜਦੋਂ,
ਤਾਂ ਹਾਂਜੀ, ਧੀਆਂ ਦੇ ਤਾਂ
ਚੂੜਾ ਪਾਇਆ ਹੋਇਆ ਕੁੜੀ ਦੇ ਜੀ।
ਕੱਲ੍ਹ ਮਾਮੇ ਨੇ ਕਰਾਇਆ ਸਾਰਾ ਉਹਦਾ, ਕੀ ਕਹਿੰਦੇ ਹੁੰਦੇ ਨੀ ਉਹ ਕੱਲ੍ਹ
ਅਸੀਂ ਚੂੜਾ ਅਸੀਂ ਚੂੜਾ ਪਾਇਆ ਕੱਲ੍ਹ ਜੀ।
ਸ਼ਾਂਤ ਕਰਾਈ।
ਸਾਂਤ ਕਰਾਈ।
ਸ਼ਾਂਤ ਕਰਾਈ ਆ, ਚੂੜਾ ਪਾਇਆ,
ਚਾਰੇ ਚਾਰ ਚਾਰ ਪੰਜ ਪੰਜ ਵਜੇ ਸਵੇਰੇ ਆ ਕੇ ਕੁੜੀ ਨੂੰ ਚੱਕਦਾ ਪਿਆ ਕੋਈ ਬਾਹਰ ਛੱਡ ਗਿਆ ਦੋਨੇ ਜਾਣੇ ਬਿਊਟੀ ਪਾਰਲਰ ਤੇ। ਮੈਂ ਜਾ ਕੇ ਸਵੇਰੇ ਸਾਢੇ ਨੌ ਵਜੇ ਜਦੋਂ ਇਹਨੂੰ ਲੈ ਕੇ ਆਇਆ, ਉਹ ਕੁੜੀ ਦੇ ਚੂੜੇ ਪਾਏ ਹੋਏ ਬਾਜੀ,
ਪੁੱਛਦੇ ਵੀ ਇੱਦਾਂ ਦੀ ਲੱਗਦੀ ਆ ਮੈਂ, ਕਿੱਦਾਂ ਦੀ ਲੱਗਦੀ ਪਈ ਮੈਂ।
ਕੀ ਬੀਤੂਗੀ ਦੱਸੋ ਕੁੜੀ ਦੇ ਉੱਪਰ। ਮਹਿੰਦੀਆਂ ਦੇਖ ਲਓ, ਆਹ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ।
ਕਿੰਨੇ ਮਹੀਨਿਆਂ ਤੋਂ ਤਿਆਰੀਆਂ ਕਰ ਰਹੇ ਸੀਗੇ ਸਰ?
ਸਰ ਦੋ ਸਾਲਾਂ ਤੋਂ ਕਰ ਰਿਹਾ।
ਸਾਨੂੰ ਤਾਂ ਜੀ ਮਹੀਨੇ ਤੋਂ ਉੱਪਰ ਹੋ ਗਿਆ ਵਿਆਹ 'ਚ ਹੀ ਲੱਗਿਆ ਹੋਇਆ। ਮੁੰਡਾ ਮੇਰਾ ਬਾਹਰ, ਮੈਂ ਇਕੱਲਾ, ਮੇਰੀ ਬੱਸ ਹੋ ਗਈ ਜੀ, ਮੁੰਡਾ ਵੀ ਨਹੀਂ ਮੇਰਾ ਆ ਸਕਿਆ ਵੀ ਚੱਲ ਕੁੜੀ ਆਪਣੇ ਘਰ ਜਾਵੇ, ਕੋਈ ਗੱਲ ਨਹੀਂ। ਇਹਨਾਂ ਨੇ ਸਾਡੇ ਕੋਲ ਵਿਆਹ ਮੰਗ ਲਿਆ ਜੀ, ਉਹ ਕੋਈ ਤੀਹਵਾਂ ਪੱਚੀਵਾਂ ਅਠਾਈਵਾਂ ਕਿਹੜਾ ਹੁੰਦਾ ਸਾਲ ਲੱਗ ਜਾਣਾ, ਸਾਵਾਂ ਸਾਲ ਫਿਰ ਅਸੀਂ ਕਰਨਾ ਨਹੀਂ, ਆਹ ਦਸੰਬਰ ਤੋਂ ਪਹਿਲਾਂ ਪਹਿਲਾਂ ਵਿਆਹ ਕਰੋ। ਸਤਾਈ ਦਸੰਬਰ ਦੀ ਡੇਟ ਕਢਵਾਈ ਇਹਨਾਂ ਨੇ। ਅਸੀਂ ਕਿਹਾ ਠੀਕ ਹੈ ਜੀ, ਕਾਰਡ ਡੱਬਾ ਜੋ ਕੁਝ ਵੀ ਹੈ, ਮੈਂ ਕੋਈ ਮਾੜਾ ਨਹੀਂ ਕੀਤਾ, ਵਧੀਆ ਤੋਂ ਵਧੀਆ ਕੀਤਾ।
ਲੜਕੀ ਦੀ ਤਿਆਰ ਦੀ ਤਿਆਰ ਦੀ ਵੀਡੀਓ ਦਿਖਾ ਦਿੰਦੇ ਸਵੇਰੇ ਪੈਲਸ 'ਚ ਜਾਣ ਦੀ ਤਿਆਰੀ।
ਸਤਾਈ ਨਵੰਬਰ,
ਮੁੰ ਚਾਰ ਮੁੰਦਰੀਆਂ ਦੀ ਕਹਿੰਦੇ ਮਿਲਣੀ ਕਰਨੀ ਹੈ ਜੀ, ਮੈਂ ਕਿਹਾ ਹੋ ਜੂਗੀ ਜੀ। ਜਵਾਈ ਦੀ ਮੁੰਦਰੀ, ਭਰਾ ਦੀ ਮੁੰਦਰੀ, ਪਿਓ ਦੀ ਮੁੰਦਰੀ, ਇੱਕ ਮਾਮੇ ਦੀ ਮੁੰਦਰੀ,
ਸਤਾਈ ਨਵੰਬਰ ਮਾਮੇ ਦੀ ਮੁੰਦਰੀ।
ਕੜਾ ਪਾਇਆ ਫਿਰ ਮੁੰਡੇ ਨੂੰ।
ਜੋ ਮੈਂ ਕਹਿੰਦਾ ਜੀ ਕੜਾ ਟੱਪਾ ਜੋ ਕੁਛ ਵੀ, ਮੈਂ ਕੀ ਨਹੀਂ ਦਿੱਤਾ। ਕੈਸ਼ ਵੀ ਦਿੱਤਾ, ਲੇਕਿਨ ਮੇਰੇ ਕੋਲ ਥੋੜ੍ਹਾ ਲੱਗਿਆ ਉਹਨਾਂ ਨੂੰ ਜਿਨ੍ਹਾਂ ਨੇ ਉਹਨਾਂ ਮੇਰਾ ਹਾਲ ਕੀਤਾ। ਮਾਫੀਆਂ ਮੰਗਦੇ ਪਏ ਨੇ, ਸਾਨੂੰ ਮਾਫ ਕਰ ਦਿਓ, ਮਾਫ ਕਰ ਦਿਓ। ਮੈਂ ਕਿਹਾ ਤੁਹਾਡੀ ਮਾਫੀ ਦੇ ਨਾਲ ਮੇਰਾ ਘਾਟਾ ਨਹੀਂ ਪੂਰਾ ਹੋਣਾ, ਮੈਂ ਕਿੱਧਰ ਜਾਵਾਂ ਦੱਸੋ।
ਸਰ, ਲੱਗਦਾ ਨਹੀਂ ਕਿ ਜੇਕਰ ਇੱਦਾਂ ਦੇ ਲਾਲਚੀ ਘਰ ਜਾਂਦੀ ਬੇਟੀ ਤਾਂ ਸ਼ਾਇਦ ਹੋਰ ਦੁਖੀ ਹੁੰਦੀ?
ਭਾਜੀ ਜਿਹਨੇ ਬੇਟੀ ਦੇਣੀ ਹੁੰਦੀ ਹੈ ਨਾ ਜੀ, ਉਹਨੂੰ ਬੜਾ ਕੁਛ ਦੇਣਾ ਹੀ ਪੈਂਦਾ। ਇਹ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ, ਇਹ ਕੋਈ ਨਹੀਂ ਛੱਡਦਾ ਹੈਗਾ।
ਕੋਈ ਵੀ ਨਹੀਂ ਛੱਡਦਾ, ਮੈਨੂੰ ਵੱਧ ਤੋਂ ਵੱਧ ਆਵੇ। ਇਹ ਉਹੀ ਹਾਲ ਹੋਇਆ ਹੋਇਆ ਦੇਸ਼ ਦੇ ਅੰਦਰ, ਹੋਰ ਹੈ ਕੀ ਆ? ਦਹੇਜ ਪ੍ਰਥਾ ਦੇ ਇੱਥੇ ਤਾਂ ਸਾਲਾ ਕਰਨ ਵਾਲਿਆਂ ਨੂੰ ਹੁੰਦਾ ਮੈਂ ਵੱਧ ਤੋਂ ਵੱਧ ਕਰਾਂ।
ਸਰ, ਇੱਕੀਵੀਂ ਸਦੀ ਚੱਲ ਰਹੀ ਹੈ ਸਰ, ਇੱਕੀਵੀਂ ਸਦੀ ਸਰ, ਖਤਮ ਹੋ- ਦਹੇਜ ਪ੍ਰਥਾ ਤਾਂ ਖਤਮ ਹੋਈ।
ਮੈਨੂੰ ਵੀ ਸ਼ੌਂਕ ਸੀ ਮੈਂ ਵੱਧ ਤੋਂ ਵੱਧ ਕਰਾਂ। ਆ ਤੁਹਾਡੇ ਸਾਹਮਣੇ ਆਈ, ਦੇਖ ਲਓ, ਪੁੱਛ ਲਓ ਜਾ ਕੇ। ਹੁਣ ਮਾਫੀਆਂ ਮੰਗਦੇ ਪਏ ਨੇ ਉਹਦੀ, ਉਹਨਾਂ ਦੀ ਮਾਫੀਆਂ ਮੰਗਣ ਦੇ ਨਾਲ ਮੇਰੀ ਕੁੜੀ ਦਾ ਘਾਟਾ ਪੂਰਾ ਹੋ ਜਾਊਗਾ?
ਬੇਟੀ ਦੀ ਕੀ ਹਾਲਤ ਹੈ?
ਦੇਖ ਲਓ ਜਾ ਕੇ ਤੁਸੀਂ ਘਰ।
ਸਵੇਰ ਦੀ ਰੋਈ ਜਾਂਦੀ ਆ ਜੀ।
ਹਜੇ ਮਾਂ ਮਾਂ ਨੇ ਕਿੱਦਾਂ ਕਿੱਦਾਂ ਉਹਦੀਆਂ ਉਹਦੇ ਮਹਿੰਦੀਆਂ ਦੇਖੋ ਜਾ ਕੇ, ਬਿਊਟੀ ਪਾਰਲਰ ਤੋਂ ਸੱਜ ਕੇ ਆਈ ਹੋਈ ਕੁੜੀ ਹੋਵੇ, ਸਟੇਜ ਤੇ ਜਿਹਨੇ ਚੜ੍ਹਨਾ ਹੋਵੇ।
ਚੂੜਾ ਲਾਇਆ, ਚੂੜਾ ਲਾਇਆ ਵਾ।
ਹੈਲੋ।